ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਨਗਰ ਕੀਰਤਨ ਨੂੰ ਸਮਰਪਿਤ ਜਿਹੜੇ ਅੱਜ ਇੱਥੇ ਨਗਰ ਕੀਰਤਨ Bakersfield ਵਿਖੇ ਸਜਾਏ ਜਾ ਰਹੇ ਆ, ਵਿਲਸਨ ਗੁਰੂ ਘਰ ਵਿਖੇ। ਸੋ ਬਹੁਤ ਹੀ ਪਿਆਰ ਦੇ ਨਾਲ ਸੰਗਤ ਆ ਜਿਹੜੀ ਬਹੁਤ ਹੀ ਰਿਸਪੈਕਟ ਦੇ ਨਾਲ ਗੁਰੂ ਸਾਹਿਬ ਦੀ ਜਿਹੜੀ ਹੈਗੀ ਆ ਹੁਕਮ ਦੇ ਵਿੱਚ ਰਹਿ ਕੇ ਨਗਰ ਕੀਰਤਨ ਨੂੰ ਦਾ ਆਨੰਦ ਮਾਣ ਰਹੀ ਆ ਔਰ ਬਹੁਤ ਹੀ ਵਧੀਆ ਪਿਆਰਾ ਜਿਹੜਾ ਸਜਿਆ ਹੋਇਆ ਲੰਗਰਾਂ ਦਾ ਪੰਡਾਲ, ਸੰਗਤ ਬਹੁਤ ਹੀ ਸਮੂਹਿਕ ਰੂਪ ਦੇ ਵਿੱਚ ਆਈ ਹੋਈ ਆ, ਕਿਉਂਕਿ ਯੂ ਐਸ ਏ ਦੇ ਵਿੱਚ ਨਗਰ ਕੀਰਤਨ ਆ ਜਿਹੜੇ ਇੱਕ ਮੇਲੇ ਦੇ ਰੂਪ ਦੇ ਵਿੱਚ ਔਰ ਗੁਰੂ ਦੇ ਸ਼ਰਧਾ ਦੇ ਨਾਲ ਜਿਹੜੇ ਮਨਾਏ ਜਾਂਦੇ ਆ। ਸੋ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਇਹ ਗੱਲ ਕਹਿੰਦੇ ਹੋਏ ਮੈਨੂੰ ਵੀ, Bakersfield ਸ਼ਹਿਰ ਦੇ ਵਿੱਚ ਰਹਿੰਦੇ ਹੋਏ ਮੈਨੂੰ ਤਕਰੀਬਨ ਛੇ ਸਾਲ ਹੋ ਗਏ ਨੇ ਔਰ ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਸੰਗਤ ਦੇ ਨਾਲ ਵੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਵਾਹਿਗੁਰੂ ਜੀ ਨੇ ਬੜੀ ਬਖਸ਼ਿਸ਼ ਕੀਤੀ ਆ ਸਾਰੀ ਸੰਗਤ ਦੇ ਉੱਤੇ, ਸਾਡੇ ਉੱਤੇ। ਅਸੀਂ ਵਾਹਿਗੁਰੂ ਨੂੰ ਇਸ ਨਗਰ ਕੀਰਤਨ 'ਚ ਅਰਦਾਸ ਕਰਾਂਗੇ ਕਿ ਹੇ ਵਾਹਿਗੁਰੂ, ਸਾਡੀ ਕੌਮ ਦੇ ਉੱਤੇ, ਸਾਡੇ ਪੰਜਾਬੀਆਂ ਉੱਤੇ ਜਿਹੜਾ ਕਸ਼ਟ ਆਇਆ ਹੋਇਆ, ਇਮੀਗ੍ਰੇਸ਼ਨ ਦਾ ਕਸ਼ਟ ਕਹਿ ਲਓ ਜਾਂ ਕੋਈ ਹੋਰ ਕਹਿ ਲਓ, ਵੀ ਉਹਨੂੰ ਤੈਂ ਹੀ ਨਿਬੇੜਨਾ ਹੈਗਾ, ਤੈਂ ਹੀ ਸਾਡੀ ਸੰਗਤ ਨੂੰ ਸੁਖੀ ਕਰਨਾ ਹੈਗਾ। ਸੋ ਅਸੀਂ ਅਰਦਾਸਾਂ ਬੇਨਤੀਆਂ ਕਰਾਂਗੇ ਗੁਰੂ ਮਹਾਰਾਜ ਦੇ ਅੱਗੇ, ਗੁਰਪੁਰਬ ਦੀਆਂ ਖੁਸ਼ੀਆਂ ਵੀ ਮਨਾਵਾਂਗੇ ਤੇ ਆਈਸਕ੍ਰੀਮ ਦਾ ਲੰਗਰ ਵੀ ਜਿਹੜਾ Fateh Insurance ਵੱਲੋਂ ਚੱਲ ਰਿਹਾ ਉਹ ਵੀ ਚੱਲੇਗਾ। ਨਾਲ ਬੱਚੇ ਵੀ ਸੇਵਾ ਕਰ ਰਹੇ ਨੇ, ਪੂਰੀ ਫੈਮਿਲੀ ਆ ਜਿਹੜੀ ਸੇਵਾ ਦੇ ਵਿੱਚ ਲੱਗੀ ਹੋਈ ਆ। G K R T V channel ਦਾ ਬਹੁਤ ਬਹੁਤ ਧੰਨਵਾਦ ਆ, ਇਹ ਸਾਨੂੰ ਕਵਰ ਕਰਦੇ ਨੇ ਆ ਕੇ ਔਰ ਬੜਾ ਹੀ ਅੱਛਾ ਲੱਗਦਾ ਜਦੋਂ ਅਸੀਂ ਇਹਨਾਂ ਨੂੰ ਆਪਣੇ ਵਿਚਾਰ ਆ ਜਿਹੜੇ ਆਪਣੀਆਂ ਖੁਸ਼ੀਆਂ ਪ੍ਰਗਟਾਉਂਦੇ ਆ। ਸੋ ਬਹੁਤ ਹੀ ਧੰਨਵਾਦ ਸਾਰੀ ਸੰਗਤ ਦਾ ਜਿਹੜੇ ਇੱਥੇ ਆ ਕੇ ਆਈਸਕ੍ਰੀਮ ਛਕ ਰਹੇ ਨੇ ਔਰ ਸਾਡੀਆਂ ਖੁਸ਼ੀਆਂ ਦੇ ਵਿੱਚ ਵਾਧਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।